ਹਾਂਜੀ ਭਾਜੀ।
ਕਹਿਣਾ ਕਿ ਚਾਰ ਲੱਖ ਰੁਪਏ ਇਹਨਾਂ ਵੱਲੋਂ ਲੋਨ ਲਿੱਤਾ ਗਿਆ ਸੀਗਾ ਘਰ ਬਣਵਾਉਣ ਵਾਸਤੇ, ਘਰ ਲੈਣ ਲਈ, ਲੇਕਿਨ ਉਸ ਨੂੰ
ਮੈਨੂੰ ਇੱਥੋਂ ਆ ਕੇ ਲਏ ਆ ਬਸ।
ਉਹਨਾਂ ਨੇ ਖੁਦ ਖਾਧੀ ਸੀਗੀ?
ਉਹਨੇ ਹੀ ਖਵਾਈ ਸੀਗੀ। ਇੱਥੇ ਹਸਪੀਟਲ ਆ ਕੇ ਉਹਨਾਂ ਨੇ ਸਾਰੇ ਸਾਹਮਣੇ ਦੱਸਿਆ ਵਾ।
ਕਿੰਨੇ ਵਜੇ ਦੀ ਗੱਲ ਹੈ?
ਸਾਹਮਣੇ ਸੀਗੇ, ਉਹਨਾਂ ਨੇ ਕਿਹਾ ਕਿ ਉਹਨੇ ਮੈਨੂੰ ਖਵਾਈ, ਵਿਨੋਦ ਨੇ।
ਕਿੰਨੇ ਵਜੇ ਦੀ ਗੱਲ ਹੈ?
ਇਹ ਮੈਨੂੰ ਉਹਨਾਂ ਨੇ ਬਾਰਾਂ ਇੱਕ ਵਜੇ ਫੋਨ ਕੀਤਾ ਸੀਗਾ ਦੁਪਹਿਰੇ।
ਕੁਝ ਕੀ ਪਤਾ ਕਿ ਮਤਲਬ ਕਿਸੇ 'ਚ ਮਿਲਾ ਕੇ ਖਿਲਾ- ਅਹ ਖਿਲਾਈ ਸੀ, ਖਿਲਾਇਆ ਕੀ ਗਿਆ ਉਹਨਾਂ ਨੂੰ?
ਪਾਣੀ ਨਾਲ ਮੈਨੂੰ ਖਵਾਈ ਹੈ ਤੇ ਸਾਰੇ ਡਾਕਟਰਾਂ ਸਾਹਮਣੇ ਹੀ ਉਹਨਾਂ ਨੇ ਦੱਸਿਆ, ਕਹਿੰਦੇ ਮੈਨੂੰ ਪਾਣੀ ਨਾਲ ਉਹਨਾਂ ਨੇ ਇੰਨੀ ਦਵਾਈ ਖਵਾਈ ਆ।
ਬਟ ਉਹਨਾਂ ਨੇ ਤਾਂ ਪੈਸੇ ਦੇਣੇ ਸੀਗੇ ਅਹ, ਲੈ- ਲੈਣੇ ਸੀਗੇ।
ਸੀਗਾ ਉਹ। ਲੈਣੇ ਸੀਗੇ। ਹਾਂ, ਦਿੰਦਾ ਨਹੀਂ ਪਿਆ ਸੀ ਉਹ, ਤਾਂ ਕਰਕੇ ਕੀਤਾ ਵਾ।
ਅੱਛਾ।
ਹਾਂਜੀ।
ਤੇ ਅਹ, ਜਦੋਂ ਤੁਸੀਂ ਉਹਨਾਂ ਨੂੰ ਉਹਨਾਂ ਤੱਕ ਪਹੁੰਚੇ ਤੇ ਉਸ ਸਮੇਂ ਕੀ ਹਾਲਾਤ ਸੀ ਉਹਨਾਂ ਦੇ?
ਉਸ ਸਮੇਂ ਕੋਈ ਉਲਟੀਆਂ ਕਰਦੇ ਪਏ ਸੀਗੇ, ਮੈਂ ਉਹ ਆਟੋ 'ਚ ਲੈ ਕੇ ਆਇਆ, ਚੱਕ ਕੇ ਲੈ ਕੇ ਆਇਆ।
ਅੱਛਾ।
ਹਾਂਜੀ।
ਤੇ ਜਦੋਂ ਇਸ ਇੱਥੇ ਪਹੁੰਚੇ ਤੇ ਉਸ ਸਮੇਂ ਠੀਕ ਸੀਗੇ?
ਥੋੜਾ ਬਹੁਤਾ ਠੀਕ ਸੀਗੇ, ਪਰ ਡਾਕਟਰਾਂ ਨੇ ਕਹਿ ਦਿੱਤਾ ਕਿ ਨਹੀਂ, ਉਹ ਕਹਿੰਦਾ ਤਾਂ ਵੀ ਸ਼ਾਮ ਤੱਕ ਵੇਟ ਕਰ ਲਓ।
ਅੱਛਾ।
ਚਾਰ ਵਜੇ ਮੁੜ ਕੇ।
ਤੇ ਹੁਣ ਮ੍ਰਿਤਕ ਕਦੋਂ ਘੋਸ਼ਿਤ ਕੀਤਾ ਗਿਆ ਉਹਨਾਂ ਵੱਲੋਂ?
ਥੋੜੀ ਜਿਹੀ ਦੇਰ ਪਹਿਲਾਂ ਹੀ।
ਅੱਛਾ, ਸੋ ਇਸ ਮਾਮਲੇ ਨੂੰ ਲੈ ਕੇ ਹੁਣ ਮੈਡਮ ਤੁਹਾਡੇ ਵੱਲੋਂ ਕੋਈ ਕੰਪਲੇਂਟ ਦਿੱਤੀ ਜਾਏਗੀ?
ਮੇਰੇ ਵੱਲੋਂ ਕੰਪਲੇਂਟ ਇਹੀ ਹੈ ਜੀ।
ਇਹ ਜਿਹੜਾ ਇੱਕ ਉਹਨਾਂ ਵੱਲੋਂ ਕੋਈ ਸੁਸਾਈਡ ਨੋਟ ਵਗੈਰਾ ਵੀ ਮਿਲਿਆ ਵਾ, ਜਿੱਦਾਂ ਕੋਈ ਨੋਟ ਵਗੈਰਾ ਦਿੱਤਾ ਗਿਆ ਸੀ ਉਹਨਾਂ ਵੱਲੋਂ?
ਆਹ
ਆਹੀ ਸਟਾਈਲ ਨੋਟ ਹੈ ਜੀ ਉਹਨਾਂ ਦਾ।
ਲਾ ਦੋ ਵਿੱਚ ਫਿਰ।
ਸੋ ਕੋਸ਼ਿਸ਼ ਕਰਾਂਗੇ ਇੱਕ ਵਾਰੀ ਜਿਹੜੇ ਅਹ, ਇਹ
ਕੀ ਮਾਤਾ ਜੀ, ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੁਨੀਤਾ ਜੀ।
ਕਿੱਥੇ ਦੇ ਰਹਿਣ ਵਾਲੇ?
ਅਰਜਨ ਨਗਰ।
ਕੀ ਮੈਟਰ ਕੀ ਹੈਗਾ ਜੀ ਸਾਰਾ ਅੱਜ?
ਮੈਟਰ ਸਾਡਾ ਇਹ ਹੈ ਜੀ, ਅਸੀਂ ਲੋਨ ਕਰਾਇਆ।
ਹੂੰ, ਕਿੰਨੇ ਦਾ ਲੋਨ ਕਰਾਇਆ ਸੀ?
ਚਾਰ ਲੱਖ ਦਾ ਲੋਨ ਕਰਾਇਆ ਸੀ।
ਕਿਹੜੀ ਜਗ੍ਹਾ ਤੋਂ ਕਰਾਇਆ ਸੀ?
ਐਸ ਬੀ I bank 'ਚ।
ਇਹ ਕਿੱਥੇ ਕਰਕੇ ਹੈਗਾ ਇਹ ਬੈਂਕ?
ਇਹ ਬਸਤੀ ਅੱਡੇ ਜੀ।
ਬਸਤੀ ਅੱਡੇ ਐਸ ਬੀ I bank ਹੈ। ਚਾਰ ਲੱਖ ਦਾ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਕੀ ਮੈਟਰ ਕੀ ਹੋਇਆ ਸਾਰਾ?
ਇਹ ਚਾਰ ਲੱਖ ਦਾ ਲੋਨ ਕਰਾਇਆ ਸੀ ਅਸੀਂ ਬਨੋਦ ਏਜੰਟ ਨੂੰ ਪਾ ਕੇ।
ਹੂੰ।
ਤੇ ਏਜੰਟ ਨੇ ਸਾਡੇ ਕੋਲ ਚਾਰ ਲੱਖ ਦਾ ਲੋਨ ਲੈ ਭਰ ਕੇ ਉਹਨੇ ਸੱਤ ਲੱਖ ਦਾ ਭਰਿਆ ਜੀ।
ਹੂੰ।
ਮੇਰੇ ਘਰ ਵਾਲੇ ਨੂੰ ਨਹੀਂ ਪਤਾ ਕਿ ਉਹਨੇ ਸੱਤ ਦਾ ਭਰਿਆ ਕਿ ਚਾਰ ਦਾ ਹੀ ਭਰਿਆ ਹੈ।
ਹੂੰ।
ਅਸੀਂ ਜਦੋਂ ਦੋ ਤਿੰਨ ਸਾਲ ਬਾਅਦ ਅਸੀਂ ਜਦੋਂ ਉਹਦਾ ਕੀਤਾ ਹੈ, ਅਸੀਂ ਕਿਹਾ ਦੁਬਾਰਾ ਕਰਾਉਣਾ, ਉਹ ਕਹਿੰਦੇ ਤੁਹਾਡਾ ਦੋ ਲੱਖ ਪਿਛਲੇ ਹੀ ਖੜਾ ਹਜੇ, ਤੁਹਾਡਾ ਸਿੰਬਲ ਬਹੁਤ ਨੀਚੇ ਆ। ਅਸੀਂ ਕਿਹਾ ਸਿੰਬਲ ਕਹਿੰਦੇ ਕਹਿੰਦੇ ਤੁਹਾਡਾ ਦੋ ਲੱਖ ਖੜਾ ਤਾਂ ਕਰਕੇ ਤੁਹਾਡਾ ਹੈਗਾ ਜੀ।
ਹੂੰ।
ਇਸੇ ਵਜ੍ਹਾ ਨਾਲ ਸਾਡੀ ਇਹ ਪ੍ਰੋਬਲਮ ਹੋਈ।
ਜਦੋਂ ਲੋਨ ਕਰਾਇਆ ਸੀਗਾ, ਤੁਸੀਂ ਕਹਿ ਰਹੇ ਕਿ ਚਾਰ ਲੱਖ ਦਾ ਕਰਾਇਆ ਸੀਗਾ, ਫਾਰਮ ਤੇ ਜਿਹੜਾ ਸੱਤ ਲੱਖ ਭਰ ਦਿੱਤਾ ਗਿਆ ਸੀਗਾ।
ਹਾਂਜੀ।
ਉਦੋਂ ਤੁਹਾਨੂੰ ਪਤਾ ਨਹੀਂ ਲੱਗਾ ਕਾਗਜ਼ਾਂ ਦੇ?
ਉਦੋਂ ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਪੜ੍ਹਿਆ, ਸਿਰਫ ਮਾੜੇ ਮੋਟੇ ਸਾਈਨ ਕਰਦਾ।
ਜਿਹੜੀ ਫਾਈਲ ਸੀ ਉਹ ਤੁਹਾਡੀ ਸੱਤ ਲੱਖ ਰੁਪਏ ਦੀ ਸੀ?
ਇਹ ਮੈਨੂੰ ਨਹੀਂ ਪਤਾ ਭਾਜੀ, ਇਹ ਇਹਨਾਂ ਨੂੰ ਨਹੀਂ ਪਤਾ ਸਾਰਾ, ਮੈਂ ਨਹੀਂ ਇਹਨਾਂ ਦੇ ਨਾਲ ਜਾਂਦੀ, ਇਹ ਆਪ ਹੀ ਕਰਾਉਂਦੇ ਜੋ ਕਰਾਉਂਦੇ।
ਹੂੰ।
ਠੀਕ ਹੈ ਜੀ, ਉਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ। ਜਦੋਂ ਗੱਲ ਕਰਕੇ ਸਾਰਾ ਕੁਝ ਲੈ ਜਾਂਦੇ ਘਰ, ਫੇਰ ਸਾਨੂੰ ਵੀ ਆਹ ਮੈਂ ਇਦਾਂ ਲੋਨ ਕਰਾਇਆ।
ਹੂੰ।
ਨਹੀਂ ਭੇਜਣਾ।
ਸਾਨੂੰ ਘਰ ਕਿਸੇ ਨੇ ਨਾਲ ਗੱਲ ਕੀਤੀ ਉਹਨਾਂ ਨੇ।
ਹੂੰ।
ਆ ਤਾਂ ਹੁਣ ਸਾਨੂੰ ਪਤਾ ਲੱਗਾ, ਜਦੋਂ ਸਾਨੂੰ ਲੋੜ ਸੀ, ਮੈਂ ਨਾਲ ਗਈ ਆ ਖੁਦ, ਤਾਂ ਤਾਂ ਮੈਨੂੰ ਪਤਾ ਲੱਗਾ ਵੀ ਏਦਾਂ ਹੋਈ ਆ। ਮੈਂ ਹੀ ਇਹ ਕਦਮ ਚੁੱਕਿਆ, ਮੇਰੇ ਘਰ ਵਾਲਿਆਂ ਨੇ ਨਹੀਂ ਚੁੱਕਿਆ। ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਉਹਨੂੰ ਪੜ੍ਹਿਆ, ਕਹਿੰਦਾ ਤੂੰ ਪਤਾ ਹੈ, ਜਾ ਜਾ ਕੇ ਕਰ ਲੈ।
ਹੂੰ।
ਇਹ ਵਿਨੋਦ ਤੇ ਵਿਨੋਦ ਮੈਨੇਜਰ, ਇਹ ਦੋਵੇਂ ਰਲੇ ਹੋਏ ਆ। ਇਹਨਾਂ ਨੇ ਦੋਨਾਂ ਨੇ ਕੀਤਾ ਆ ਸਾਡਾ ਦੋ ਲੱਖ ਰੁਪਈਆ ਦੋਨੇ ਖਾ ਗਏ ਆ ਸਾਡਾ। ਉਹਦੀ ਵਜ੍ਹਾ ਨਾਲ ਅੱਜ ਮੇਰੇ ਆਦਮੀ ਦੀ ਵੀ ਡੈਥ ਹੋ ਗਈ ਇਹਨਾਂ ਦੀ ਵਜ੍ਹਾ ਦੇ ਨਾਲ ਹੀ। ਮੇਰਾ ਤਾਂ ਘਰ ਬਾਰ ਸਾਰਾ ਉੱਜੜ ਗਿਆ, ਮੇਰਾ ਕੁਛ ਨਹੀਂ ਰਹਿ ਗਿਆ।
ਵਾਈਡ ਲੈ ਵੀ ਇੱਕ ਉਹ ਮੁੰਡਾ ਮੁਲਾਜ਼ਮ ਸੀ, ਉਹਨੇ ਜ਼ਹਿਰ ਖਾ ਲਈ, ਲੋਨ ਕਰਾਇਆ ਸੀ ਐਸ ਬੀ ਆਈ ਤੋਂ।
ਹੂੰ ਨਹੀਂ,
ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਬੱਚਿਆਂ ਨੂੰ ਕੌਣ ਦੇਖੂਗਾ, ਕੌਣ ਉਹਨਾਂ ਦਾ ਖਰਚਾ ਪਾਣੀ ਚੱਕੂਗਾ?
ਹਾਂ,
ਇਹ ਜੋ ਵਿਨੋਦ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ।
ਜਿਹੜੀ ਜਿਹੜੇ ਹਸਬੰਡ ਤੁਹਾਡੇ ਨੇ, ਉਹਨਾਂ ਨੇ ਸੁਸਾਈਡ ਕੀਤੀ ਜਾਂ ਕੁਝ ਖਾਦਾ, ਕੀ ਹੋਇਆ ਕੀ ਸੀ?
ਆਹ ਉਹਦਾ ਨੰਬਰ ਵੀ ਲਿਖ ਲਓ।
ਪਤਾ ਨਹੀਂ ਜੀ, ਉਹ ਕੰਮ ਤੇ ਗਏ ਸੀਗੇ।
ਫੋਨ ਮੈਂ ਕੀਤਾ, ਫੋਨ ਨਹੀਂ ਚੱਕਣ ਦਾ
ਹੂੰ ਕਿਹੜੀ ਜਗ੍ਹਾ ਕੰਮ ਕਰਦੇ ਹੋ?
ਓਦਾਂ ਅੱਜ ਛੁੱਟੀ ਆ, ਬਸਤੀ ਇਹਨਾਂ ਦਾ ਕੰਮ ਹੈ ਉਹਨਾਂ ਨੇ ਸਾਰਾ ਕੰਮ।
ਵਿਨੋਦ, ਹੁਣ ਮੈਂ ਕਰਨ ਦਿਆ ਉਹਨੂੰ ਫੋਨ।
ਹੂੰ
ਬਸਤੀ ਇਹਨਾਂ ਦਾ ਕੰਮ ਸੀਗਾ, ਪ੍ਰਾਈਵੇਟ ਕੰਮ ਕਰਨ ਕਰਨ ਗਏ ਸੀ। ਉੱਥੇ ਹੀ ਇਹਨੂੰ ਵਿਨੋਦ ਨੇ ਬੁਲਾਇਆ ਵੀ ਤੂੰ ਮੇਰੀ ਗੱਲ ਸੁਣ ਕੇ ਜਾ। ਪਤਾ ਨਹੀਂ ਉਹਨੇ ਕੀ ਕੀਤਾ, ਕੀ ਦਿੱਤਾ ਨਹੀਂ ਖਾਣ ਨੂੰ, ਪਤਾ ਨਹੀਂ, ਸਾਨੂੰ ਨਹੀਂ ਪਤਾ ਲੱਗਾ। ਅਸੀਂ ਤਾਂ ਉੱਥੋਂ ਚੱਕ ਕੇ ਲਿਆਂਦਾ ਆ ਇਹਨਾਂ ਨੂੰ।
ਆਹ ਉਹਦਾ ਨੰਬਰ ਵੀ ਆ।
ਮੇਰਾ ਮੁੰਡਾ ਚੱਕ ਬਸਤੀ ਵਾਲਾ ਚੱਕ ਕੇ ਲਿਆਇਆ, ਪਤਾ ਨਹੀਂ ਬਸਤੀ ਤੋਂ ਕੋਈ ਮੁਕਤੂਦਾ ਕਿਤੇ ਡਿੱਗੇ ਹੋਏ ਸੀਗੇ, ਉੱਥੋਂ ਚੱਕ ਕੇ ਲਿਆਏ ਆ।
ਕਿ ਕਿਹੜੀ ਜਗ੍ਹਾ ਤੋਂ ਚੱਕ ਕੇ ਲਿਆਂਦਾ?
ਉਹ ਵੀ ਇਹਨਾਂ ਦੇ ਫੋਨ ਦੇ ਵਿੱਚ ਘਰ ਦਾ ਬੇਟੇ ਦਾ ਨੰਬਰ ਸੀ, ਤਾਂ ਕਰਕੇ
ਹੂੰ
ਇਹ ਮੁੰਡਾ ਮੁਲਾਜ਼ਮ ਸੀ, ਉਹਨੇ ਕਰਾਇਆ ਸੀ ਚਾਰ ਲੱਖ ਦਾ ਲੋਨ
ਸਾਨੂੰ ਪਤਾ ਲੱਗਾ, ਨਹੀਂ ਕੋਈ ਪਤਾ ਨਹੀਂ ਲੱਗਣਾ ਸੀ ਸਾਨੂੰ ਕੀ ਹੋਇਆ ਤਾਂ ਕੀ ਨਹੀਂ ਹੋਇਆ।
ਹੂੰ
ਤੇ ਉਹਨਾਂ ਨੇ ਭਰ ਦਿੱਤਾ ਸੀ ਸੱਤ ਲੱਖ ਦਾ ਨਾ।
ਹੂੰ।
ਇਹ ਕੋਲ ਤਿਆਰ ਆ ਮੈਨੂੰ ਐਪਲੀਕੇਸ਼ਨ।
ਵਿਨੋਦ ਤਾਂ ਉਹਦੇ ਅਗੇਂਸਟ ਆ ਨਾ, ਜਿਹਦੇ ਕਰਕੇ ਦਵਾਈ ਕਹਿੰਦੇ ਖਾਧੀ ਆ।
ਪਹਿਲਾਂ ਗਲਤ ਬੋਲ। ਹਾਂ ਹਾਂ ਹਾਂਜੀ, ਇੱਕ ਮਿੰਟ, ਇੱਕ ਮਿੰਟ, ਦੁਬਾਰਾ ਕਰ ਲੈਂਦੇ।
ਮੈਨੇਜਰ ਤੇ ਵਿਨੋਦ ਦਾ ਨਾਂ ਲੈਂਦੇ ਆ
ਸਾਡੇ ਕੋਲ ਲਿਖਤੀ ਰੂਪ ਹੈਗਾ ਵਾ, ਵਿੱਚ ਟੈਪਿੰਗ ਕੀਤੀ।
ਜੀ ਸਰ, ਕੀ ਮਸਲਾ ਹੈਗਾ ਆ ਜਿਹੜਾ ਇੱਥੇ ਆਪਣੇ ਕਹਿੰਦੇ ਡੈਡ ਬੋਡੀ ਆਈ ਹੈ, ਉਹਦੇ ਬਾਰੇ?
ਪੂਰੀ ਦੁਆਰਾ ਜੀ।
ਹਾਂਜੀ ਹਾਂਜੀ
ਹਾਂ, ਸਾਨੂੰ ਅੱਧਾ ਪੌਣਾ ਘੰਟਾ ਪਹਿਲਾਂ ਇੰਟੀਮੇਸ਼ਨ ਮਿਲੀ ਸੀ, ਮੈਂ ਥਾਣੇ ਅਹ, ਅੱਧਾ ਕੁ ਘੰਟਾ ਪਹਿਲਾਂ ਮਿਲੀ ਆ। ਥਾਣਾ ਡਿਵੀਜ਼ਨ ਨੰਬਰ ਦੋ ਤੋਂ ਆਇਆ, ਏਸੀ ਹਰਪਾਲ ਸਿੰਘ ਮੇਰਾ ਨਾਮ ਹੈ, ਡਿਊਟੀ ਅਫਸਰ ਮੈਂ ਅੱਜ ਲੱਗਿਆ ਹੋਇਆ।
ਜੀ।
ਇੰਟੀਮੇਸ਼ਨ ਮਿਲੀ ਸੀ ਕਿ ਇੱਕ ਬੋਬੀ ਨਾਮ ਦਾ ਜਿਹੜਾ ਵਿਅਕਤੀ ਆ, ਬਾਰਾਂਦਰੀ ਦੇ ਏਰੀਆ 'ਚ ਰਹਿੰਦਾ ਹੈ, ਚਾਲੀ ਕੁਆਟਰਾਂ ਦੇ ਵਿੱਚ, ਜੋ ਕਾਰ ਸੀਵਰ ਮੈਨ ਮੁਲਾਜ਼ਮ ਹੈਗਾ ਤੇ ਜੋ ਕਾਰਪੋਰੇਸ਼ਨ ਵਿੱਚ ਡਿਊਟੀ ਕਰਦਾ ਤੇ ਮਿੱਠੂ ਬਸਤੀ ਦੇ ਏਰੀਆ 'ਚ ਉਹਨਾਂ ਦੀ ਡਿਊਟੀ ਆ।
ਸੀਵਰਮੈਨ ਮੁਲਾਜ਼ਮ, ਸੀਵਰਮੈਨ ਮੁਲਾਜ਼ਮ, ਕਾਰਪੋਰੇਸ਼ਨ ਦਾ ਵਰਕਰ
ਤੇ ਉਹ ਪ੍ਰਾਈਵੇਟ ਤੌਰ ਤੇ ਵੀ ਉੱਧਰ ਹੀ ਜ਼ਿਆਦਾਤਰ ਕੰਮ ਕਰਦੇ, ਜਦੋਂ ਮਿਲ ਜਵੇ ਤੇ ਆਪਣੇ ਰੁਜ਼ਗਾਰ ਵਾਸਤੇ ਵੀ ਕਰਦੇ ਆ, ਨੌਕਰੀ ਵੀ ਕਰਦੇ ਆ। ਤੇ ਅੱਜ ਉਹ ਸੱਤ ਕੁ ਵਜੇ ਘਰੋਂ ਗਏ ਆ ਤੇ ਉੱਥੋਂ ਉਹਨਾਂ ਨੇ ਆਪਣੇ ਲੜਕੇ ਨੂੰ ਫੋਨ ਕੀਤਾ ਆ ਤੇ ਕਿ ਮੈਂ ਲੋਨ ਕਰਾਇਆ ਸੀ ਚਾਰ ਦੀ ਜਗ੍ਹਾ ਬੈਂਕ ਮੁਲਾਜ਼ਮ ਮੈਨੇਜਰ ਪਲੱਸ ਇੱਕ ਵਿਨੋਦ ਏਜੰਟ ਆ ਤੇ ਦੋ ਜਣੇ ਹੋਰ, ਉਹਨਾਂ ਨੇ ਮਿਲੀ ਭੁਗਤ ਕਰਕੇ ਇਹਦਾ ਚਾਰ ਦੀ ਜਗ੍ਹਾ ਸੱਤ ਲੱਖ ਦਾ ਲੋਨ ਬਣਾਤਾ, ਜਿਸ ਤੋਂ ਮੈਂ ਡਿਪਰੈਸ਼ਨ ਵਿੱਚ ਰਹਿੰਦਾ।
ਤੇ ਜਿਹੜਾ ਏਜੰਟ ਆ ਵਿਨੋਦ,
ਇਸ ਸੰਬੰਧੀ ਮੈਂ ਕੋਈ ਦਰਖਾਸਤ ਵੀ ਦਿੱਤੀ ਆ। ਤਾਂ ਅਹ, ਬਾਕੀ ਇਹ ਹੈ ਕਿ ਇਹਨਾਂ ਦੇ ਕਰਕੇ ਹੀ ਮੈਂ ਅੱਜ ਜਿਹੜੀ ਆਪਣੇ ਇੱਥੇ ਡਿਊਟੀ ਤੇ ਹੀ ਹਾਜ਼ਰ ਇੱਥੇ ਹਾਜ਼ਰ ਹਾਂ, ਆਪਣਾ ਕੰਮ ਕਰਦਾ ਮਿੱਠੂ ਬਸਤੀ। ਤੇ ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ, ਮੇਰੇ ਦਿਮਾਗ ਤੇ ਜ਼ਿਆਦਾ ਲੋਡ ਹੋਣ ਕਰਕੇ ਮੈਂ ਅੱਜ ਦਵਾਈ ਖਾ ਲਈ ਆ ਤੇ ਮੈਂ ਤੁਹਾਨੂੰ
ਸਰ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਉਹ ਦਿੱਤੀ ਗਈ ਹੈ ਦਵਾਈ, ਜਿਹੜੇ
ਇਹਦਾ ਬੈਂਕ।
ਇਹਦੇ
ਏਜੰਟ ਦਾ ਨਾਮ ਲਾਇਆ ਜਾ ਰਿਹਾ ਕਿ ਉਹਦੇ ਵੱਲੋਂ ਕੁਝ ਖਿਲਾਇਆ ਗਿਆ।
ਇਹ ਇਹਦੇ ਇਹਦੇ ਬਾਰੇ ਵੈਰੀਫਾਈ ਕਰਕੇ ਜਿਹੜੀ ਅਗਲੀ ਕਾਰਵਾਈ ਹੋਊਗੀ, ਜਿਹੜਾ ਇਨਵੈਸਟੀਗੇਸ਼ਨ ਵਿੱਚ ਜੋ ਚੀਜ਼ ਆਊਗੀ, ਠੀਕ ਆ।
ਜੀ
ਉਹਦਾ ਨੰਬਰ ਵੀ ਆ,
ਹਾਂ ਹਾਂ।
ਜੀ।
ਠੀਕ ਹੈ।
ਤੁਸੀਂ ਇੱਕ ਵਾਰੀ ਫੋਨ ਕਰਕੇ ਦੇਖੋ ਨੰਬਰ ਤੇ।